ਮੋਗਾ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਮਾੜੇ ਅਨਸਰਾਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਦੋ ਗੱਡੀਆਂ ਸਮੇਤ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਕਈ ਮਾਰੂ ਹਥਿਆਰ ਵੀ ਬਰਾਮਦ ਹੋਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਰੰਜਿਸ਼ਾਨਾ ਦੂਜੇ ਗਰੁੱਪ ਤੇ ਹਮਲਾ ਕਰਕੇ ਇੱਕ ਦੂਜੇ ਦਾ ਮਾਰੂ ਨੁਕਸਾਨ ਕਰ ਸਕਦੇ ਸਨ। ਪੁਲਿਸ ਨੇ ਇਹਨਾਂ ਦੇ ਕੋਲੋਂ ਬਾਰਾਂ ਬੋਰ ਰਾਈਫਲ, ਤਿੰਨ ਸੌ ਪੰਦਰਾਂ ਰਾਈਫਲ, ਬੱਤੀ ਬੋਰ ਰਿਵਾਲਵਰ ਅਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਫਿਲਹਾਲ ਪੁਲਿਸ ਦੂਜੇ ਗਰੁੱਪ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਦੋਵੇਂ ਗਰੁੱਪ ਇੱਕ ਦੂਜੇ ਵਿਰੁੱਧ ਰੰਜਿਸ਼ ਕੱਢਣ ਦੇ ਮਾਰੇ ਇੱਕ ਦੂਜੇ ਤੇ ਹਮਲਾ ਕਰਕੇ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ, ਜਿਸ ਨਾਲ ਦੋਵੇਂ ਗਰੁੱਪਾਂ ਦੇ ਵਿੱਚੋਂ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀ। ਫਿਲਹਾਲ ਪੁਲਿਸ ਦੀ ਮੁਸਤੈਦੀ ਨੇ ਇੱਕ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਦਿੱਤੀ ਹੈ।
ਇਹ ਕਹਾਣੀ ਇਦਾਂ ਸੀ ਜੀ, ਆਹ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਗਿਆਨ ਸਨ of Balbir Singh the, Gian Singh son of Balbir Singh ਦਾ, ਜਿਹੜਾ ਇੱਕ ਰਵੀ ਹੈ ਰਾਜੇ ਵਾਲੇ ਪਿੰਡ ਦਾ ਹੀ, ਉਹਨਾਂ ਨੇ ਕੀਤਾ ਸੀਗਾ। ਤੇ ਉਹ ਬਸ ਉਸੇ ਰੰਜਿਸ਼ ਦੇ ਵਿੱਚ ਹੀ ਹੁਣ ਉਹ ਬਾਹਰ ਆਇਆ ਹੋਇਆ। ਉਸੇ ਰੰਜਿਸ਼ ਦੇ ਵਿੱਚ ਜਿਹੜੇ ਉਹਦੇ ਅਹ, ਗਿਆਨ ਦੇ ਭਰਾ ਹੈ, ਉਹ ਰਵੀ ਨੂੰ ਕਤਲ ਕਰਨਾ ਚਾਹੁੰਦੇ ਸੀ। ਤੇ ਸਾਡੇ ਕੋਲ ਸੀਆਈਏ ਇੰਸਪੈਕਟਰ ਸਰਦਾਰ ਕਿੱਕਰ ਸਿੰਘ ਨੇ, ਅਸੀਂ ਉਹਨਾਂ ਕੋਲ ਇਨਫੋਰਮੇਸ਼ਨ ਸੀ ਵੀ ਇੱਦਾਂ ਕੋਈ ਇਹ ਮੰਡੀ 'ਚ ਤਿਆਰੀ ਕਰੀ ਜਾਂਦੇ ਆ ਉਹਨੂੰ ਮਾਰਨ ਦੀ, ਤੇ ਅਸੀਂ ਰੇਡ ਕੀਤਾ। ਉਦੋਂ ਤਾਂ ਉਹ ਨਿਕਲ ਗਏ ਉੱਥੋਂ ਸਾਡੇ ਕੋਲੋਂ। ਫਿਰ ਉਸ ਤੋਂ ਬਾਅਦ ਚੋਂ ਉਨੱਤੀ ਤਰੀਕ ਨੂੰ ਅਸੀਂ ਇਹਨਾਂ ਚੋਂ ਸੱਤ ਬੰਦੇ ਗ੍ਰਿਫਤਾਰ ਕਰ ਲਏ ਇੱਕ ਗਰੁੱਪ 'ਚੋਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜੀ ਇਹਨਾਂ ਕੋਲੋਂ ਕਾਫੀ ਮਾਤਰਾ ਦੇ ਵਿੱਚ ਅਸਲਾ ਬਰਾਮਦ ਹੋਇਆ, ਕੁਛ ਨਜਾਇਜ਼ ਹੈ, ਕੁਛ ਜਾਇਜ਼ ਹੈ। ਜਿਹੜਾ ਜਾਇਜ਼ ਵੀ ਆ, ਉਹਦਾ ਲਾਇਸੈਂਸ ਨਹੀਂ ਇਹ ਸ਼ੋਅ ਕਰ ਪਏ। ਤਿੰਨ ਗੱਡੀਆਂ ਬਰਾਮਦ ਹੋਈਆਂ। ਗੱਡੀਆਂ ਚੋਂ ਇੱਕ ਗੋਲਡਨ ਰੰਗ ਦੀ ਇਨੋਵਾ, ਦੋ ਕਾਲੇ ਰੰਗ ਦੀ ਸਕਾਰਪੀਓ ਬਰਾਮਦ ਹੋਈ ਹੈ। ਤੇ ਇਹਨਾਂ ਨੂੰ ਪੇਸ਼ ਅਸੀਂ ਕੋਰਟ 'ਚ ਕਰਤਾ, ਦੋ ਦਿਨ ਦਾ ਰਿਮਾਂਡ ਮਿਲਿਆ। ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਜਿਹੜੇ ਵੀ ਤੱਥ ਆਉਣਗੇ ਤੁਹਾਨੂੰ ਦੁਬਾਰਾ ਅਸੀਂ। ਜਿਹੜੀ ਇਹ ਆਈ ਹੈ ਇੱਕ ਸੌ ਪੰਦਰਾਂ ਰੈੱਡ ਵਿਦ ਤਿੰਨ ਸੌ ਦੋ ਆਈਪੀਸੀ, ਨਾਲ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੱਚੀ, ਸਤਾਈ, ਚੁਰੰਜਾ, ਉਨਾਹਠ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ। ਟੋਟਲ ਇਹਦੇ ਵਿੱਚ ਹੈਗੇ ਜੀ ਦੋਵਾਂ ਗਰੁੱਪਾਂ ਚੋਂ ਪਾ ਕੇ ਕੋਈ ਪੰਦਰਾਂ ਵੀਹ ਦੇ ਆਸ-ਪਾਸ, ਜਿਹਨਾਂ ਚੋਂ ਸੱਤ ਗ੍ਰਿਫਤਾਰ ਕਰ ਲਏ।
ਬਾਘਾਪੁਰਾਣਾ ਤੋਂ ਰਾਜ ਬਰਾੜ ਦੀ ਰਿਪੋਰਟ, Jagat Sewak Web T V.